ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਘਰ ਘਰ ਆਟਾ ਦੇਣ ਦੀ ਜੋ ਸਕੀਮ ਚਾਲੂ ਕੀਤੀ ਗਈ ਹੈ, ਉਸ ਦਾ ਕਈ ਥਾਵਾਂ ਤੇ ਵਿਰੋਧ ਹੋਣ ਵੀ ਲੱਗ ਪਿਆ ਹੈ, ਜਿਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਫਗਵਾੜਾ ਦੇ ਗੋਬਿੰਦਪੁਰਾ ਇਲਾਕੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀਆਂ ਨੇ ਪੰਜਾਬ ਸਰਕਾਰ ਦੀ ਇਸ ਸਕੀਮ ਦਾ ਵਿਰੋਧ ਕੀਤਾ ਹੈ। ਇਸ ਮੌਕੇ ਮੁਹੱਲੇ ਦੀਆਂ ਕੁਝ ਮਹਿਲਾਵਾਂ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ 3 ਸਾਲਾਂ ਤੋਂ ਕਣਕ ਨਹੀਂ ਮਿਲ ਰਹੀ, ਕਿਉਂਕਿ ਉਹਨਾਂ ਦੇ ਕਾਰਡ ਜਾਣਬੁੱਝ ਕੇ ਕਟਾਏ ਗਏ ਸਨ, ਜਦਕਿ ਉਹ ਕਿਲੋ ਕਿਲੋ ਆਟਾ ਲੈ ਕੇ ਆਪਣਾ ਸਾਰ ਰਹੇ ਹਨ। ਉਹਨਾਂ ਕਿਹਾ ਕਿ ਦੋ ਕਰਮਚਾਰੀ ਜੋ ਕਿ ਮੁਹੱਲੇ ਵਿੱਚ ਪਰਚੀਆਂ ਕੱਟਣ ਲਈ ਆਏ ਸਨ, ਉਹਨਾਂ ਵੱਲੋਂ ਵੀ ਉਹਨਾਂ ਦੀ ਪਰਚੀ ਨਹੀਂ ਕੱਟੀ ਗਈ, ਜਿਸ ਕਾਰਨ ਉਹ ਕੁਝ ਕੁ ਹੀ ਪਰਚੀਆਂ ਕੱਟ ਕੇ ਚੱਲਦੇ ਬਣੇ।
ਤੇ ਉੱਥੇ ਦੇ 300-400 ਬੰਦਾ ਸੀ ਇਕੱਠਾ ਹੋਇਆ ਸੀ। ਅਸੀਂ ਲੈਣ ਜਾਂ ਆਟਾ ਲੈਣ ਗਏ। ਸਾਨੂੰ ਜਿੱਦਾਂ ਸਾਡੀ ਸਕੀਮ ਆ, ਸਾਨੂੰ ਉੱਦਾਂ ਘਰ ਘਰ ਆਟਾ ਪਹੁੰਚਾਉਣ। ਸਾਡੇ ਲਾਈਨ 'ਚ ਖੜੇ, ਅਸੀਂ ਨਾ ਸਾਡੇ ਵਿਹਲੇ ਆ, ਅਸੀਂ ਨਾ ਸਾਡੇ ਮਿੰਟ ਦਾ ਟਾਈਮ ਆ ਸਾਡੇ ਕੋਲ ਖੜਨ ਦਾ।
ਤੇ ਸਰਕਾਰਾਂ ਵੱਲੋਂ ਤਾਂ ਕਹਿੰਦੇ ਸੀ ਘਰ ਘਰ ਦਾਣੇ ਦਿੱਤੇ ਜਾਊਗੇ।
ਜੇ ਸਰਕਾਰ ਕਹਿੰਦੀ ਦਾਣੇ ਦੇਵਾਂਗੇ, ਹੁਣ ਸਾਡੇ 5 ਕਿਲੋ ਆਟੇ ਨਾਲ ਕੀ ਕਰ ਬੰਦਾ ਕੀ ਕਰੂਗਾ? ਅੱਗੇ ਸਾਨੂੰ 90 ਕਿਲੋ ਕਣਕ ਮਿਲਦੀ ਸੀ।
ਮਾਮਲਾ ਰੌਲਾ ਹੀ ਆ, ਬਸ ਦਾਣਿਆਂ ਦਾ ਰੌਲਾ ਆ। ਦਾਣੇ ਜਿੱਦਾਂ ਜੇ ਸਕੀਮ ਅੱਗੇ ਮਿਲਦੀ ਆ 30-30 ਕਿੱਲੋ, ਉਸ ਹਿਸਾਬ ਨਾਲ ਦਾਣੇ ਮਿਲਣੇ ਚਾਹੀਦੇ ਆਪਾਂ ਨੂੰ।
ਤੇ ਕਿੰਨੀ ਦੇਰ ਹੋ ਗਈ ਆਪਾਂ ਨੂੰ ਮਿਲਿਆ ਨੂੰ ਦਾਣੇ?
3 ਮਹੀਨੇ। ਉਹ ਵੀ 15-15 ਕਿੱਲੋ।
3 ਮਹੀਨੇ ਹੋ ਗਏ। ਅੱਛਾ ਜੀ, ਤੇ ਅੱਜ ਗਏ ਸੀਗੇ ਦਾਣੇ ਲੈਣ?
ਹਾਂਜੀ। ਹਾਂਜੀ, ਅੱਜ ਤੱਕ।
ਅੱਜ ਮਿਲੇ ਤੁਹਾਨੂੰ?
ਨਹੀਂ, ਫਿਰ ਪਰਚੀ ਕੱਟਦੇ ਸੀਗੇ ਦੋ ਤਿੰਨ ਜਣੇ।
ਅੱਛਾ ਜੀ।
ਹਾਂਜੀ, ਕੱਟਦੇ ਸੀ।
ਤੇ ਕੀ ਮੰਗ ਰੱਖਦੇ ਆ ਤੁਸੀਂ ਆਪਾਂ ਸਰਕਾਰ ਵੱਲੋਂ ਜਿੱਦਾਂ
ਮੰਗ ਸਰਕਾਰ ਵੱਲੋਂ ਬਸ ਸਾਨੂੰ ਆਪਾਂ ਨੂੰ ਸਕੀਮ ਜਿਹੜੀ ਹੈਗੀ ਮਿਲਣੀ ਚਾਹੀਦੀ। ਦਾਣੇ ਜਿੱਦਾਂ 30 ਕਿੱਲੋ ਪਹਿਲਾਂ ਮਿਲਦੇ, ਉਸ ਹਿਸਾਬ ਨਾਲ ਸਾਨੂੰ 30 ਕਿੱਲੋ ਮਿਲਣੇ ਚਾਹੀਦੇ।
ਉਧਰ ਇੱਕ ਹੋਰ ਵਿਅਕਤੀ ਦਾ ਕਹਿਣਾ ਹੈ ਕਿ ਉਹ ਭਾਜਪਾ ਵਰਕਰ ਹੈ ਤੇ ਉਹਨਾਂ ਦੇ ਵਾਰਡ ਦਾ ਜੋ ਕੌਂਸਲਰ ਸੀ, ਉਹ ਵੀ ਭਾਜਪਾ ਵਰਕਰ ਸੀ ਤੇ ਬਾਅਦ ਵਿੱਚ ਕਾਂਗਰਸ ਪਾਰਟੀ ਵਿੱਚ ਚਲਾ ਗਿਆ ਸੀ ਤੇ ਇਸ ਦੇ ਚੱਲਦਿਆਂ ਹੀ ਉਸ ਨੇ ਉਹਨਾਂ ਦਾ ਕਾਰਡ ਵੀ ਕਟਵਾ ਦਿੱਤਾ।
ਪਹਿਲਾਂ ਮੈਂ ਬੀਜੇਪੀ ਨੂੰ ਬਿਲੋਂਗ ਕਰਦਾ ਸੀ, ਐਮਸੀ ਵੀ ਬੀਜੇਪੀ ਨੂੰ ਬਿਲੋਂਗ ਕਰਦਾ ਸੀ। ਮੁੜ ਕੇ ਉਹ ਕਾਂਗਰਸ ਵਿੱਚ ਚਲ ਗਿਆ। ਉਹਨੇ ਸਾਡਾ ਕਾਰਡ ਕਟਾ ਦਿੱਤਾ। ਕਹਿੰਦੇ ਤੁਸੀਂ ਬੀਜੇਪੀ ਨੂੰ ਬਿਲੋਂਗ ਕਰਦੇ ਆ, ਮੈਂ ਤੁਹਾਨੂੰ ਕਣਕ ਦਾ ਨਹੀਂ ਦਵਾਉਣੀ। ਜਦੋਂ ਅਸੀਂ ਉੱਥੇ ਹੁਸ਼ਿਆਰਪੁਰ ਰੋਡ 'ਤੇ ਗਏ, ਉਹ ਕਹਿੰਦੇ ਆਪਣੇ ਐਮਸੀ ਨਾਲ ਗੱਲ ਕਰੋ। ਐਮਸੀ ਨੇ ਸਾਡਾ ਰਾਸ਼ਨ ਕਾਰਡ ਦਾ ਨੰਬਰ ਉਹੀ ਆ, ਉਹ ਆਧਾਰ ਕਾਰਡ ਕਿਸੇ ਹੋਰ ਦੇ ਚੜਾਇਓ ਆ। ਉਹ 4 ਸਾਲ, 3 ਸਾਲ ਤੋਂ ਇਹ ਗੱਲ ਚੱਲ ਰਹੀ ਆ। ਜੋ ਡਿਪੂ ਤੇ ਜਾਏ ਤਾਂ ਸਾਡੇ ਨੂੰ ਕੁਛ ਨਹੀਂ ਮਿਲਦਾ ਪਿਆ।
ਕਿੰਨੀ ਦੇਰ ਤੋਂ?
3 ਸਾਲ ਤੋਂ। ਪਰ ਜਿਹੜੇ ਅੱਜ ਉਹਨੇ ਵਾਰਦਾਤ ਕੀਤੀ ਆ, ਬਾਹਰੋਂ ਆ ਕੇ ਬੰਦਿਆਂ ਨੇ ਆਟਾ ਵੰਡਣਾ ਸ਼ੁਰੂ ਕੀਤਾ, ਹਾਲਾਂਕਿ ਉਹ ਡਿਪੂ ਤੇ ਮਿਲਣਾ ਚਾਹੀਦਾ। ਸਾਡੇ ਲੋਕਾਂ ਦੀ ਵੀ ਇਹ ਗਲਤੀ ਆ, ਉੱਥੇ ਕਿਉਂ ਗਏ? ਉੱਥੇ ਕੋਈ ਪਤਾ ਸੀ ਉਹ ਕਿੱਥੇ ਦੇ ਬੰਦੇ ਆਏ, ਕੀ ਲੈ ਕੇ ਆਏ ਆ?
ਇਸ ਦੌਰਾਨ ਮਹੱਲੇ ਦੇ ਡਿਪੂ ਹੋਲਡਰ ਸੁਰਿੰਦਰ ਮੋਹਨ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਜੋ ਘਰ ਘਰ ਆਟਾ ਦੇਣ ਦੀ ਸਕੀਮ ਚਲਾਈ ਗਈ ਹੈ, ਉਸ ਦਾ ਉਹ ਵਿਰੋਧ ਕਰਦੇ ਹਨ ਤੇ ਪੰਜਾਬ ਸਰਕਾਰ ਨੂੰ ਇਹ ਸਕੀਮ ਸਹੀ ਤਰੀਕੇ ਨਾਲ ਚਾਲੂ ਕਰਨੀ ਚਾਹੀਦੀ ਹੈ।
ਅੱਜ ਸਾਡੇ ਮਹੱਲਾ ਗੋਬਿੰਦਪੁਰਾ ਵਿਖੇ ਕਰਮਚਾਰੀ ਆਟਾ ਵੰਡਣ ਵਾਸਤੇ ਆਏ। ਅਸੀਂ ਇਹਦੀ ਜਾਣਕਾਰੀ ਲੈਣ ਵਾਸਤੇ ਉਹਨਾਂ ਪਾਸ ਗਏ ਤੇ ਉਹਨਾਂ ਨੂੰ ਪੁੱਛਿਆ ਕਿ ਸਰਕਾਰ ਦੀ ਸਕੀਮ ਹੈ ਕਿ ਡੋਰ ਟੂ ਡੋਰ ਆਟਾ ਦੇਣਾ, ਪਰ ਤੁਸੀਂ ਇੰਨੀ ਦੁਨੀਆ ਇੱਥੇ ਕਿਉਂ ਇਕੱਠੀ ਕੀਤੀ ਹੈ? ਉਹਨਾਂ ਨੇ ਸਾਡੀ ਗੱਲ ਸੁਣਨ ਦੀ ਬਜਾਏ ਆਪਣਾ ਮਸ਼ੀਨ ਲੈ ਕੇ ਇੱਥੋਂ ਤੁਰੰਤ ਵਾਪਸ ਹੋ ਗਏ। ਜੇਕਰ ਪਬਲਿਕ ਨੂੰ ਇਹ ਪਰੇਸ਼ਾਨੀ ਆਉਂਦੀ ਹੈ ਤਾਂ ਫਿਰ ਸਰਕਾਰ ਦੀ ਪਾਲਿਸੀ ਜਾਰੀ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੋਗਾ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ ਜੋ ਕਣਕ ਆਟੇ ਦੀ ਵੰਡ ਹੈਗੀ ਆ, ਉਹ ਡੋਰ ਟੂ ਡੋਰ ਪਬਲਿਕ ਨੂੰ ਸਹੂਲਤ ਦੇਣ ਲਈ ਕੀਤੀ ਜਾਵੇ। ਅਸੀਂ ਇਸ ਸਕੀਮ ਦਾ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਨਾਲ ਵਿਰੋਧ ਵੀ ਕਰਦੇ ਹਾਂ ਕਿ ਸਕੀਮ ਜਿਹੜੀ ਸਹੀ ਮਾਇਨਾਂ 'ਚ ਚਾਲੂ ਕੀਤੀ ਜਾਵੇ।